ਸ਼ਹਿਰ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਦੁਕਾਨਾਂ ਨੂੰ ਚੈੱਕ ਕਰਾਂਗੇ, ਜਿੱਥੇ ਸਾਨੂੰ ਕੋਈ ਇਲੀਗਲ ਐਕਟੀਵਿਟੀ ਲੱਗਦੀ ਹੈ ਜਾਂ ਬਿਨਾਂ ਪਰਚੀ ਦੇ ਕੋਈ ਦਵਾਈ ਦਿੰਦਾ ਹੈ ਤੇ ਡਰੱਗ ਰਿਲੇਟਡ ਜਿੰਨਾ ਵੀ ਕੋਈ ਜੇ ਕੋਈ ਅਫੈਂਸ ਹੁੰਦਾ ਵਾ ਤੇ ਉਹਦੇ ਕਰਕੇ ਅਸੀਂ ਇਹਨਾਂ ਨੂੰ ਚੈੱਕ ਕਰ ਰਹੇ ਹਾਂ।
ਅੱਜ ਜਿਹੜੀਆਂ ਕਿੰਨੀਆਂ ਦੁਕਾਨਾਂ ਤੇ ਚੈਕਿੰਗ ਕੀਤੀ ਗਈ ਹੈ?
ਅੱਜ ਤਿੰਨ ਜਾਂ ਚਾਰ ਤੇ ਚੈਕਿੰਗ ਹੋ ਚੁੱਕੀ ਹੈ। ਇਸ ਤੋਂ ਬਾਅਦ ਅਸੀਂ ਅੱਗੇ ਕੰਟੀਨਿਊ ਰੱਖਾਂਗੇ ਇਹਨੂੰ।
ਕੀ ਉਹਨਾਂ ਦੁਕਾਨਾਂ ਤੋਂ ਕੋਈ ਸ਼ੱਕੀ ਦਵਾਈ ਬਰਾਮਦ ਹੋਈ?
ਫਿਲਹਾਲ ਅਜੇ ਸਾਨੂੰ ਕੋਈ ਇਤਰਾਜ਼ ਚੀਜ਼ ਜਿਹੜੀ ਹੈ ਮੈਡੀਸਨ ਨਹੀਂ ਇਤਰਾਜ਼ਯੋਗ ਮਿਲੀ। ਜਦੋਂ ਵੀ ਮਿਲਦੀ ਹੈ, ਅਸੀਂ ਕਾਨੂੰਨ ਦੇ ਮੁਤਾਬਕ ਉਹ ਡਰੱਗ ਇੰਸਪੈਕਟਰ ਸਾਹਿਬ ਸਾਡੇ ਨਾਲ ਨੇ, ਕਾਰਵਾਈ ਕਰਾਂਗੇ।
ਕੀ ਇਹ ਚੈਕਿੰਗ ਸਰ ਲਗਾਤਾਰ ਜਾਰੀ ਰਹੂਗੀ?
ਬਿਲਕੁਲ ਕਰਨਗੇ ਡਰੱਗ ਇੰਸਪੈਕਟਰ ਸਾਹਿਬ ਲਗਾਤਾਰ। ਅਸੀਂ ਇਹਨਾਂ ਨੂੰ ਅਸਿਸਟ ਕਰ ਰਹੇ ਹਾਂ, ਨਾਲ ਅਸੀਂ ਕਰ ਰਹੇ ਹਾਂ।
ਹਾਂਜੀ ਮੈਡਮ, ਕੀ ਨਾਮ ਹੈ ਆਪਣਾ?
ਹਾਂਜੀ, ਨਵਦੀਪ ਕੌਰ, ਡਰੱਗ ਕੰਟਰੋਲ ਆਫੀਸਰ, ਹੁਸ਼ਿਆਰਪੁਰ।
ਅੱਜ ਆਪਾਂ ਕਿੱਧਰ ਕਿੱਧਰ ਜਿਹੜੀ ਇਹ ਛਾਪੇਮਾਰੀ ਕੀਤੀ ਹੈ ਦੁਕਾਨਾਂ ਤੇ?
ਫਿਲਹਾਲ ਅਸੀਂ ਇਹ ਪਹਿਲਾਂ ਹੁਸ਼ਿਆਰਪੁਰ ਸਿਟੀ ਤੋਂ ਸਟਾਰਟ ਕੀਤਾ ਹੋਇਆ ਹੈ ਚੈਕਿੰਗ ਤੇ ਉਹਦੇ ਬਾਅਦ ਅੱਗੇ ਵੀ ਕਰਾਂਗੇ ਪੂਰੇ ਜ਼ਿਲ੍ਹੇ 'ਚ ਜਿੱਥੇ ਜਿੱਥੇ ਕਰ ਸਕਦੇ ਹਾਂ।
ਕੀ ਹਜੇ ਤੱਕ ਕੋਈ ਸ਼ੱਕੀ ਦਵਾਈ, ਕੋਈ ਸ਼ੱਕੀ ਵਸਤੂ ਬਰਾਮਦ ਹੋਈ ਕਿਤੇ?
ਨਹੀਂ, ਫਿਲਹਾਲ ਤੇ ਨਹੀਂ ਹੋਈ ਹੈ। ਜੇ ਹੋਏਗੀ ਤੇ ਉਹਦੇ ਤੇ ਐਕਸ਼ਨ ਲਿੱਤਾ ਜਾਵੇਗਾ।
ਇਹ ਜਿਹੜੀ ਚੈਕਿੰਗ ਅਭਿਆਨ ਹੈ ਤੁਹਾਡਾ ਕਿੰਨਾ ਸਮੇਂ ਤੱਕ ਜਾਰੀ ਰਹੂਗਾ ਇਹ?
ਇਹ ਤੇ ਚੱਲਦਾ ਰੈਗੂਲਰ ਪ੍ਰੋਸੈਸ ਹੈਗਾ ਸਾਡਾ, ਵੈਸੇ ਹਮੇਸ਼ਾ ਹੀ ਕਰਦੇ ਰਹਿੰਦੇ ਹਾਂ, ਬਟ ਹੁਣ ਐਂਟੀ ਡਰੱਗ ਕੈਂਪੇਨ ਦੇ ਤਹਿਤ ਆਪਾਂ ਕਰਦੇ ਰਵਾਂਗੇ ਇਹਨੂੰ ਹੋਰ ਵੀ ਅੱਗੇ ਕੰਟੀਨਿਊ।
ਜਿਹੜੇ ਦੁਕਾਨਦਾਰ ਮੈਡੀਸਨ ਹੈਗੇ ਵਾਲੇ, ਉਹਨਾਂ ਨੂੰ ਆਪਾਂ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਕਹਿਣਾ ਚਾਹਾਂਗੀ ਕਿ ਰੂਲ ਦੇ ਮੁਤਾਬਿਕ ਹੀ ਚੱਲਣ।
ਬੇਸਿਕਲੀ ਆਪਣੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਵੱਖ-ਵੱਖ ਸ਼ਾਪਾਂ ਤੇ ਅੱਜ ਅਸੀਂ ਕੋਈ ਛਾਪੇਮਾਰੀ ਨਹੀਂ, ਅਵੇਅਰਨੈਸ ਹੈਗਾ, ਪਲੱਸ ਜਿੰਨੇ ਵੀ ਸ਼ਾਪਕੀਪਰਸ ਹੈਗੇ ਆ ਉਹਨਾਂ ਨੂੰ ਪ੍ਰੋਪਰ ਗਾਈਡ ਕਰ ਰਹੇ ਆ। ਮੈਮ ਸਾਡੇ ਨਾਲ ਡਰੱਗ ਇੰਸਪੈਕਟਰ ਹੈਗੇ ਆ ਔਰ ਜਿਹੜਾ ਕੋਈ ਇਲੀਗਲ ਤਰੀਕੇ ਨਾਲ ਮੈਡੀਸਨ ਜਿਹੜੀਆਂ ਬੈਨ ਹੈਗੀਆਂ ਪੰਜਾਬ ਦੇ ਵਿੱਚ, ਉਹ ਜੇ ਕਿਸੇ ਵੀ ਸ਼ਾਪ ਤੇ ਮਿਲ ਗਈਆਂ ਤੇ ਉਹਦੇ ਤੇ ਐਜ਼ ਪਰ ਲਾ ਸਖਤ ਕਾਰਵਾਈ ਹੋਊਗੀ। ਔਰ ਬਿਲਕੁਲ ਕਲੀਅਰ ਕੱਟ ਪੰਜਾਬ ਸਰਕਾਰ ਔਰ ਡੀਜੀ ਸਰ ਵੱਲੋਂ ਔਰ ਐਸਐਸਪੀ ਸਰ ਵੱਲੋਂ ਕਲੀਅਰ ਕੱਟ ਇੰਸਟਰਕਸ਼ਨਸ ਹੈਗੀਆਂ। ਔਰ ਮੇਰੀ ਬੇਨਤੀ ਵੀ ਹੈਗੀ ਆ ਸਾਰੇ ਸ਼ਾਪਕੀਪਰਸ ਨੂੰ ਵੀ ਜੇ ਵੀ ਜਿਹੜਾ ਵੀ ਬੰਦਾ ਕੋਈ ਇਹੋ ਜਿਹਾ ਕੰਮ ਕਰਦਾ ਜਿਹੜਾ ਡਰੱਗਸ ਬੈਨ ਹੈਗੀਆਂ, ਸਾਡੇ ਮੈਡੀਸਨ ਬੈਨ ਹੈਗੀਆਂ ਆ, ਉਹ ਸਾਡੇ ਆਪਣੇ ਸੇਫ ਪੰਜਾਬ ਦੇ ਵਿੱਚ ਵੀ ਇਨਫੋਰਮੇਸ਼ਨ ਦੇ ਸਕਦੇ ਹੈਗੇ ਆ। ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਔਰ ਮੇਰੀ ਸਾਰੀ ਪਬਲਿਕ ਨੂੰ ਵੀ ਇਹੀ ਬੇਨਤੀ ਹੈ, ਜਿਹੜੇ ਬੱਚੇ ਸਾਡੇ ਡਰੱਗਸ ਲੈ ਰਹੇ ਆ ਔਰ ਫ੍ਰੀ ਆਫ ਕਾਸਟ ਹੈਗੇ ਆ, ਉਹ ਹਸਪੀਟਲ ਆਉਣ, ਆ ਕੇ ਉਹ ਮੈਡੀਸਨ ਲੈਣ, ਇਹੋ ਜਿਹੇ ਜੰਜਾਲ ਦੇ ਵਿੱਚੋਂ ਨਿਕਲਣ, ਕਿਉਂਕਿ ਇਹਦੇ ਨਾਲ ਹੈਲਥ ਨੂੰ, ਬਾਡੀ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਕੀ ਉਹ ਸ਼ੱਕੀ ਦਵਾਈ ਹਜੇ ਤੱਕ ਕਿਤੇ ਬਰਾਮਦ ਹੋਈ ਜਿੰਨੀਆਂ ਅੱਜ ਛਾਪੇਮਾਰੀ ਹੋਈ?
ਨਹੀਂ, ਹਾਲੇ ਤੱਕ ਜਿੰਨੀਆਂ ਮੈਮ ਨੇ ਨਾਲ ਹੈਗੇ ਆ, ਕਿਉਂਕਿ ਇਹਨਾਂ ਨੂੰ ਜ਼ਿਆਦਾ ਨੌਲੇਜ ਹੈਗੀ ਆ ਡਰੱਗਸ ਬਾਰੇ, ਖਾਸ ਕਰਕੇ ਮੈਡੀਸਨ ਜਿਹੜੀਆਂ ਹੈਗੀਆਂ ਆ, ਔਰ ਸਾਨੂੰ ਕਿਤੇ ਵੀ ਹਾਲੇ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਹੈਗੀ, ਪਰ ਇਹ ਕੰਟੀਨਿਊ ਸਾਡੀ ਚੱਲਦੀ ਰਹੂਗੀ, ਮੁਹਿੰਮ ਇਹ ਚੱਲਦੀ ਰਹੂਗੀ।
ਜਿਹੜੇ ਨਸ਼ਾ ਵੇਚਦੇ ਆ ਦੁਕਾਨਦਾਰ, ਮੈਡੀਕਲ ਸਟੋਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਵੇਚਦਾ ਆ, ਜੇ ਕੋਈ ਸਾਡੇ ਕੋਲ ਇਨਫੋਰਮੇਸ਼ਨ ਆਏਗੀ, ਸਖਤ ਕਾਰਵਾਈ ਹੋਏਗੀ ਔਰ ਮੈਂ ਇਹੀ ਕਹੂੰਗਾ ਵੀ ਉਹਦੀ ਹਾਈ ਕੋਰਟ ਤੋਂ ਵੀ ਜ਼ਮਾਨਤ ਨਹੀਂ ਹੋਣ ਦਿੱਤੀ ਜਾਊਗੀ।